ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਜਿਹੜਾ ਪਲਾਜ਼ੋ ਕੱਟਿਆ ਸੀ ਉਹਦੇ ਉਹਦੀ ਅੱਜ ਆਪਾਂ ਸਿਲਾਈ ਕਰਾਂਗੇ। ਉਹਦੀ ਆਪਾਂ ਜਿਹੜੀ ਸਿਲਾਈ ਹੈ ਕਿਸ ਤਰ੍ਹਾਂ ਕਰਨੀ ਹੈ ਉਹ ਤੁਸੀਂ ਦੇਖਿਓ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਜੀ ਪਹਿਲਾਂ ਜਿਹੜੇ ਆਪਣੇ ਇੱਕ ਸਾਈਡ ਦੇ ਇਹ ਜਿਹਦੇ ਵਿੱਚ ਕਾਟ ਪਈ ਹੋਈ ਹੈ, ਇਹ ਦੇਖੋ, ਇਹ ਆਪਣੇ ਵੱਡੇ ਪੱਲੇ ਨੇ ਤੇ ਆਹ ਆਪਣੇ ਨੇ ਜਿਹੜੇ ਇਹ ਛੋਟੇ ਪੱਲੇ ਨੇ। ਤੁਸੀਂ ਆਮ ਜ਼ਿਆਦਾਤਰ ਕੀ ਕਰਦੇ ਨੇ ਵੀ ਜਿਹੜੀ ਇਹਨਾਂ ਦੀ ਇਹ ਸਿਲਾਈ ਆ, ਪਹਿਲਾਂ ਝੋਲੀ ਦੀ ਸਿਲਾਈ ਲਾ ਦਿੰਦੇ ਨੇ, ਲੇਕਿਨ ਇਹ ਪਹਿਲਾਂ ਆਪਾਂ ਨੇ ਝੋਲੀ ਦੀ ਸਿਲਾਈ ਨਹੀਂ ਲਾਉਣੀ, ਕਿਉਂਕਿ ਜੇ ਸਹੀ ਢੰਗ ਨਾਲ ਆਪਣੀ ਸਿਲਾਈ ਨਾ ਕੀਤੀ ਹੋਵੇ ਤਾਂ ਵੀ ਜਿਹੜਾ ਆਪਣਾ ਪਜਾਮਾ ਹੈ ਜੀ ਇਹ ਖਿੱਚ ਪਾਉਂਦਾ ਹੈਗਾ। ਇਹਦੇ ਵਿੱਚ ਵੀ ਕਈ ਕਾਰਨ ਨੇ ਇਹਦੀ ਸਿਲਾਈ ਦੇ ਵਿੱਚ ਵੀ ਇਹਦੀ ਪਹਿਲਾਂ ਆਪਾਂ ਨੇ ਜਿਹੜੀ ਸਿਲਾਈ ਆ ਉਹ ਕਿਹੜੀ ਲਾਉਣੀ ਹੈ ਤੇ ਉਦੋਂ ਬਾਅਦ ਦੇ ਵਿੱਚ ਆਪਾਂ ਨੇ ਸਿਲਾਈ ਕਿਹੜੀ ਲਾਉਣੀ ਹੈ। ਹੁਣ ਆਪਾਂ ਇਹਦੀ ਇਹ ਝੋਲੀਆਂ ਦੀ ਸਿਲਾਈ ਨਹੀਂ ਲਾਉਣੀ ਜੀ, ਪਹਿਲਾਂ ਪਹਿਲਾਂ ਆਪਾਂ ਇਹਨਾਂ ਦੀਆਂ ਜਿਹੜੀਆਂ ਸਾਈਡਾਂ ਨੇਗੀਆਂ ਇਹਨਾਂ ਦੀ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਆਪਾਂ ਇੱਕ ਪੱਲਾ ਆਪਾਂ ਛੋਟਾ ਪੱਲਾ ਲੈ ਲਾਂਗੇ, ਛੋਟੇ ਪੱਲੇ ਦਾ ਪੁੱਠਾ ਪਾਸਾ ਉੱਪਰ ਰੱਖ ਲਾਂਗੇ ਤੇ ਫਿਰ ਆਪਾਂ ਜਿਹੜਾ ਆਪਣਾ ਵੱਡਾ ਪੱਲਾ ਹੈਗਾ ਇਹਦਾ ਪੁੱਠਾ ਪਾਸਾ, ਦੋਨਾਂ ਨੂੰ ਆਪਾਂ ਇਸ ਤਰ੍ਹਾਂ ਆ ਦੇਖੋ, ਆ ਹੇਠਲਾ ਆਪਣਾ ਵੱਡਾ ਪਾਸਾ ਹੈ, ਉੱਪਰਲਾ ਆਪਣਾ ਛੋਟਾ ਪਾਸਾ ਹੈਗਾ। ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਆਪਣੀ ਲੈਂਥ ਦੀ ਲੰਬਾਈ ਹੈ ਪਹਿਲਾਂ ਆਪਾਂ ਇਹਦੀ ਸਿਲਾਈ ਲਾਵਾਂਗੇ। ਲੇਕਿਨ ਜੇ ਤੁਸੀਂ ਇਹਦੇ ਉੱਤੇ ਜੇਬ ਲਾਉਣੀ ਹੈ ਤਾਂ ਜੇਬ ਲਈ ਮੇਰੀ ਜਿਹੜੀ ਵੀਡੀਓ ਬਣਾਈ ਹੋਈ ਹੈ ਤੁਸੀਂ ਉਹਨੂੰ ਦੇਖ ਸਕਦੇ ਹੋ, ਮੈਂ ਇਹਦੇ ਉੱਤੇ ਜੇਬ ਨਹੀਂ ਲਾਉਂਦੀ। ਦੇਖੋ ਇਸ ਤਰ੍ਹਾਂ ਆਪਣੀ ਸਿਲਾਈ ਹੈ ਜਿਹੜੀ ਇਹ ਆਪਾਂ ਨੇ ਲਾ ਲਈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਇਸ ਤਰ੍ਹਾਂ ਜਿਹੜੀ ਇਹ ਸਿਲਾਈ ਹੈ ਇਹਨੂੰ ਆਪਾਂ ਨੇ ਜਿੱਧਰ ਆਪਣਾ ਇਹ ਪਿਛਲੇ ਬੈਕ ਸਾਈਡ ਦੇ ਪੱਲੇ ਨੇ ਵੱਡੇ ਪੱਲੇ, ਇਹਨੂੰ ਇੱਧਰ ਨੂੰ ਇਸ ਤਰ੍ਹਾਂ ਇੱਧਰ ਨੂੰ ਮੋੜ ਕੇ ਆਪਾਂ ਉੱਪਰ ਦੀ ਜਿਹੜੀ ਇਹ ਸਿਲਾਈ ਹੈ ਇਹਨੂੰ ਦੱਬ ਦਾਂਗੇ ਇਸ ਤਰ੍ਹਾਂ। ਜਿਹੜੇ ਵੱਡੇ ਪੱਲੇ ਨੇ ਉਧਰਲੀ ਸਾਈਡ ਆਪਾਂ ਇਹ ਜਿਹੜੀ ਸਿਉਂ ਨੂੰ ਇਸ ਤਰ੍ਹਾਂ ਕਰ ਲੈਣਾ ਤੇ ਫਿਰ ਆਪਾਂ ਇਹਨੂੰ ਉੱਪਰ ਦੀ ਬਿਲਕੁਲ ਬਰੀਕ ਐਨ ਕਿਨਾਰੀ ਤੇ ਸਿਉਂ ਲਾਵਾਂਗੇ।
ਦੇਖੋ, ਇਸ ਤਰ੍ਹਾਂ ਆਪਾਂ ਕਿਨਾਰੀ ਤੇ ਸਿਉਣ ਲਾ ਕੇ ਇਹਨੂੰ ਸਾਰੀ ਸਿਉਣ ਨੂੰ ਇਸ ਤਰ੍ਹਾਂ ਦੱਬ ਦਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਹੜੀ ਇਹ ਸਿਲਾਈ ਹੈ, ਮੈਂ ਤੁਹਾਨੂੰ ਨੇੜਿਓਂ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਇਹ ਸਿਲਾਈ ਵੱਡੇ ਪਾਸੇ ਨੂੰ ਇਸ ਤਰ੍ਹਾਂ ਮੋੜ ਕੇ ਜਿਹੜੀ ਸਿਲਾਈ ਆ ਦੱਬਤੀ। ਇਸੇ ਤਰ੍ਹਾਂ ਆਪਾਂ ਜਿਹੜਾ ਆਪਣਾ ਦੂਸਰਾ ਪਾਸਾ ਹੈ, ਇਹ ਆਪਣਾ ਇੱਕ ਪਾਸੇ ਦੀ ਜਿਹੜੀ ਲੈਗ ਹੈ ਆਪਣੀ, ਉਹ ਤਿਆਰ ਹੋ ਗਈ। ਤੇ ਇਸੇ ਤਰ੍ਹਾਂ ਆਪਾਂ ਜਿਹੜੇ ਦੂਸਰੇ ਪਾਸੇ ਦਾ ਪੱਲਾ ਹੈ, ਉਹਨੂੰ ਜੋੜ ਲੈਂਦੇ ਆ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਸ ਤੋਂ ਬਾਅਦ ਆਪਾਂ ਕਿਹੜੀ ਸਿਲਾਈ ਲਗਾਉਣੀ ਆ। ਆਪਣੇ ਜਿਹੜੇ ਇਹ ਦੋਨੇ ਜਿਹੜੀਆਂ ਇਹਦੀਆਂ ਪੌਂਚੇ ਨੇ, ਲੈਗ ਨੇ ਆਪਣੇ ਇਹਦੀਆਂ ਪਲਾਜ਼ੋ ਦੀਆਂ ਜੀ, ਤਿਆਰ ਹੋ ਗਈਆਂ। ਹੁਣ ਆਪਾਂ ਇਸ ਤੋਂ ਬਾਅਦ ਇਹਨੂੰ ਇਸ ਸਾਈਡ ਉਲਟਾ ਕਰਕੇ ਸਾਰਿਆਂ ਨੂੰ ਪਹਿਲਾਂ ਹੁਣ ਆਪਾਂ ਜਿਹੜੀ ਇਹਦੀ ਇਹ ਵਾਲੀ ਸਿਲਾਈ ਹੈ, ਮੂਹਰੀ ਤੋਂ ਲੈ ਕੇ ਝੋਲੀ ਤੱਕ ਆਪਾਂ ਇਹਦੀ ਸਿਲਾਈ ਲਾਉਣੀ ਹੈ। ਇਹ ਜਿਹੜੀ ਮੂਹਰੀ ਤੋਂ ਸਿਲਾਈ ਸਟਾਰਟ ਕਰਨੀ ਹੈ, ਉਹ ਕਿਸ ਤਰ੍ਹਾਂ ਕਰਨੀ ਹੈ? ਦੇਖੋ, ਜਿੰਨੀ ਤੁਸੀਂ ਇਹਦੀ ਮੂਹਰੀ ਹੈ ਜਿਹੜੀ ਖੁੱਲੀ ਰੱਖਣੀ ਹੈਗੀ, ਆ ਦੇਖੋ, ਇਸ ਤਰ੍ਹਾਂ ਇਹਨੂੰ ਇਧਰੋਂ ਇੱਕ ਸਾਰ ਕਰ ਲਿਓ ਤੁਸੀਂ। ਇਸ ਸਾਈਡ ਤੋਂ ਆਪਾਂ ਨੇ ਉਰੋਂ ਮਿਣਨੀ ਆ। ਆਪਾਂ ਇਹਦੀ ਜਿਹੜੀ ਮੂਹਰੀ ਹੈਗੀ ਸਾਢੇ ਛੇ ਇੰਚ ਰੱਖਾਂਗੇ ਤੇ ਇਹ ਆਪਾਂ ਦੋ ਇੰਚ ਜੀ ਦੇਖੋ ਫੋਲਡ ਕਰਾਂਗੇ। ਤੇ ਜਦੋਂ ਦੋ ਇੰਚ ਫੋਲਡ ਕਰਾਂਗੇ, ਦੋ ਇੰਚ ਇਹ ਉੱਪਰ ਨੂੰ ਇਸ ਤਰ੍ਹਾਂ ਜਾਊਗਾ, ਇਹ ਇਸ ਤਰ੍ਹਾਂ। ਇਸ ਕਰਕੇ ਆਪਾਂ ਨਾ ਚਾਰ ਇੰਚ ਤੇ ਨਿਸ਼ਾਨੀ ਲਾ ਲਾਂਗੇ। ਚਾਰ ਇੰਚ ਤੇ ਨਿਸ਼ਾਨੀ ਲਾ ਕੇ ਇੱਥੋਂ ਵੀ ਤੁਸੀਂ ਸਾਢੇ ਛੇ ਇੰਚ ਹੈ ਜਿਹੜਾ ਉਹ ਰੱਖਣਾ, ਕਿਉਂਕਿ ਕਈ ਵਾਰ ਕੀ ਹੁੰਦਾ, ਉਰੋਂ ਆਪਾਂ ਸਿਲਾਈ ਸਟਾਰਟ ਕਰ ਦਿੰਨੇ ਆ, ਜਿੰਨੀ ਜਿੰਨੀ ਇਸ ਤਰ੍ਹਾਂ ਆਪਾਂ ਸਿਲਾਈ ਮਾਰਦੇ ਜਾਂਦੇ ਆ, ਲੇਕਿਨ ਜਦੋਂ ਆਪਾਂ ਇਹ ਆਪਣੀ ਮੂਹਰੀ ਨੂੰ ਫੋਲਡ ਕਰਦੇ ਆ, ਫਿਰ ਜਿਹੜਾ ਆਪਣਾ ਇਹ ਕੱਪੜਾ ਹੈਗਾ ਇਹ ਘਟ ਜਾਂਦਾ, ਕਿਉਂਕਿ ਉਰੋਂ ਆਪਣੀ ਕਾਟ ਪਈ ਹੁੰਦੀ ਹੈ ਤੇ ਕੱਪੜਾ ਵੱਧ ਜਾਂਦਾ, ਫਿਰ ਆਪਣੇ ਉੱਥੇ ਵਲ ਪੈ ਜਾਂਦਾ। ਲੇਕਿਨ ਤੁਸੀਂ ਜਦੋਂ ਵੀ ਇਹ ਮੂਹਰੀ ਮੋੜਨੀ ਹੈ, ਤੁਸੀਂ ਜਿੰਨੀ ਮੂਹਰੀ ਉਰੋਂ ਫਰੰਟ ਤੋਂ ਰੱਖਣੀ ਹੈ, ਓਨੀ ਜਿੰਨਾ ਆਪਾਂ ਨੇ ਫੋਲਡ ਕਰਨਾ ਵਿੱਚ ਪਲੱਸ ਲਾ ਕੇ ਦੋ ਇੰਚ ਆਪਾਂ ਮੋੜਾਂਗੇ, ਦੋ ਇੰਚ ਇਹ ਉੱਪਰ ਕਵਰ ਕਰੂਗਾ। ਤਾਂ ਇਹ ਚਾਰ ਇੰਚ ਤੇ ਵੀ ਆਪਾਂ ਨੇ ਜਿੰਨੀ ਆਪਾਂ ਮੂਹਰੀ ਉਰੋਂ ਲਾਈ ਹੈ, ਓਨੀ ਆਪਾਂ ਨੇ ਉਰੋਂ ਲਾ ਕੇ ਇਹਦੇ ਉੱਤੇ ਇਸ ਤਰ੍ਹਾਂ ਲਾਈਨ ਲਾਉਣੀ ਆ।
ਦੇਖੋ, ਇਸ ਤਰ੍ਹਾਂ ਤੁਸੀਂ ਇਹ ਤੇ ਲਾਈਨ ਲਾ ਕੇ ਜਿਹੜੀ ਤੁਸੀਂ ਸਿਲਾਈ ਹੈਗੀ ਉਹ ਲਾਈਨ ਤੋਂ ਫੇਰ ਤੁਸੀਂ ਹੌਲੀ ਹੌਲੀ ਥੋੜਾ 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 ਇਸ ਤਰ੍ਹਾਂ ਤਿਰਸਾ ਕਰਦੇ, ਫੇਰ ਤੁਸੀਂ ਉੱਪਰ ਜਾ ਕੇ ਜਿਹੜੀ ਇਹ ਪਜਾਮੇ ਦੀ ਸਿਲਾਈ ਹੈ ਇਹ ਖੁੱਲੀ ਕਰਨੀ ਹੈ। ਉਰੇ ਤੱਕ ਤੁਸੀਂ ਸਿਲਾਈ ਜਿੰਨੀ ਅੱਗੋਂ ਹੈ ਓਨੀ ਮਾਰਨੀ ਹੈ। ਆ ਦੇਖੋ, ਮੈਂ ਤੁਹਾਨੂੰ ਮਾਰ ਕੇ ਦਿਖਾਉਣੀ ਹੈ। ਜੇ ਤੁਸੀਂ ਇਹਦੀ ਸਾਰੀ ਸਿਲਾਈ ਨਹੀਂ ਦੂਹਰੀ ਕਰਨੀ ਤਾਂ ਜਿਹੜੀ ਇਹਦੀ ਸਟਾਰਟਿੰਗ ਤੇ ਐਂਡਿੰਗ ਹੈ ਉਹ ਜ਼ਰੂਰ ਡਬਲ ਕਰ ਦਿਆ ਕਰੋ। ਆ ਦੇਖੋ, ਆਪਾਂ ਨੇ ਇਸ ਤਰ੍ਹਾਂ ਜਿਹੜੀ ਇਹਦੀ ਸਿਲਾਈ ਹੈ ਇਹ ਲਾਈ ਹੈ। ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾਉਣੀ ਆ, ਉਧਰ ਨਿਸ਼ਾਨ ਲੱਗੇ ਹੋਏ ਨੇ। ਆ ਦੇਖੋ, ਇਸ ਤਰ੍ਹਾਂ ਉਰੋਂ ਆਪਾਂ ਹੌਲੀ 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 ਇੱਧਰ ਨੂੰ ਵਧਾਉਂਦੇ ਹੋਏ ਇਸ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਲੱਗ ਗਈ। ਹੁਣ ਜਦੋਂ ਆਪਾਂ ਇਹਦੀ ਜਿਹੜੀ ਮੂਹਰੀ ਹੈ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਾਂਗੇ, ਫਿਰ ਜਿਹੜੀ ਆਪਣੀ ਆਹ ਸਿਲਾਈ ਹੈ ਬਿਲਕੁਲ ਜਿਹੜੀ ਆਪਾਂ ਸਿਲਾਈ ਲਾਈ ਹੈ ਉਹਦੇ ਤੇ ਆਊਗੀ। ਫਿਰ ਆਪਣੀ ਉਰੇ ਜਿਹੜੀ ਮੂਹਰੀ ਮੋੜਨ ਦੇ ਵਿੱਚ ਕੋਈ ਗੋਝਾ ਨਹੀਂ ਪੈਂਦਾ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਦੂਸਰੀ ਲੈਗ ਹੈ ਉਹਦੀ ਸਿਲਾਈ ਲਾ ਲੈਂਦੇ ਆ ਜੀ। ਇਹ ਆ ਦੇਖੋ, ਆਪਾਂ ਜਿਹੜੀਆਂ ਦੋਨੇ ਜਿਹੜੇ ਆਪਣੇ ਇਹ ਪਲਾਜ਼ੋ ਦੇ ਦੋਨੇ ਲੱਤਾਂ ਨੇ ਇਹ ਤਿਆਰ ਹੋ ਗਈਆਂ, ਲੈਗ ਦੋਵੇਂ ਪਾਸੇ। ਆ ਦੇਖੋ, ਇੱਕ ਆਹ ਹੋ ਗਈ ਤੇ ਇੱਕ ਆਪਣੀ ਆਹ ਹੋ ਗਈ। ਅਤੇ ਹੁਣ ਆਪਾਂ ਇਹ ਦੋਨੋਂ ਜਿਹੜੀਆਂ ਲੈਗ ਨੇ ਤਿਆਰ ਕਰਕੇ ਜਿਹੜੀ ਆਪਾਂ ਨੇ ਇਹ ਝੋਲੀ ਦੀ ਸਿਲਾਈ ਲਾਉਣੀ ਹੈ, ਇਹ ਆਪਾਂ ਨੇ ਬਾਅਦ ਦੇ ਵਿੱਚ ਲਾਉਣੀ ਹੈ। ਦੇਖੋ, ਦੋਨੇ ਪਾਸੇ ਪੁੱਠੇ ਕਰਕੇ ਤੁਸੀਂ ਇਸ ਤਰ੍ਹਾਂ ਦੋਨੇ ਪੱਲੇ ਅੱਗੋਂ ਫੜ ਕੇ ਤੁਸੀਂ ਇਸ ਤਰ੍ਹਾਂ ਇਹਦੀ ਜਿਹੜੀ ਸਿਲਾਈ ਹੈ ਇਸ ਤਰ੍ਹਾਂ ਵੀ ਲਾ ਸਕਦੇ ਹੋ। ਨਹੀਂ ਤੁਸੀਂ ਇੱਕ ਪੱਲਾ ਜਿਹੜਾ ਇਹਦਾ ਇੱਕ ਲੱਤ ਹੈ ਇਹਨੂੰ ਪੁੱਠੀ ਰੱਖਿਓ। ਦੇਖੋ, ਜਿਹੜੀ ਇੱਕ ਲੈਗ ਹੈ ਇਹਦੀ ਇਹਨੂੰ ਤੁਸੀਂ ਸਿੱਧੀ ਕਰ ਲਿਓ। ਧਿਆਨ ਨਾਲ ਦੇਖੋ, ਇੱਕ ਪਾਸਾ ਪੁੱਠਾ ਰੱਖ ਕੇ ਜਿਹੜਾ ਆਪਾਂ ਨੇ ਇਹ ਪਾਸਾ ਹੈ ਇਹ ਸਿੱਧਾ ਕਰ ਲਿਆ, ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਇਸ ਤਰ੍ਹਾਂ। ਆ ਦੇਖੋ, ਜਿਹੜਾ ਪੁੱਠਾ ਪਾਸਾ ਤੀਗਾ, ਜਿਹੜੀ ਲੱਤ ਆਪਾਂ ਸਿੱਧੀ ਕਰੀ ਤੀ, ਉਹਦੇ ਵਿੱਚ ਪਾ ਕੇ ਆਪਾਂ ਇਸ ਤਰ੍ਹਾਂ, ਆ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਵੀ ਸਿਲਾਈ ਲਾ ਸਕਦੇ ਹਾਂ। ਇਸ ਤਰ੍ਹਾਂ ਇਹ ਜਿਹੜੀ ਸਿਲਾਈ ਆ ਬਹੁਤ ਸੌਖੀ ਲੱਗਦੀ ਹੈ। ਇਹ ਜਿਹੜੀ ਤੁਸੀਂ ਝੋਲੀ ਹੈ, ਇਹ ਸਪੈਸ਼ਲ ਇਸ ਤਰ੍ਹਾਂ ਜੜਨੀ ਹੈ। ਤੁਹਾਡਾ ਪਜਾਮਾ ਜਿਹੜਾ ਖਿੱਚਿਆ ਜਾਂਦਾ, ਉਹਦਾ ਇੱਕ ਮੇਨ ਕਾਰਨ ਇਹ ਵੀ ਹੈਗਾ। ਹੁਣ ਆਪਾਂ ਜਿਹੜੀ ਇਹਦੀ ਝੋਲੀ ਦੀ ਸਿਲਾਈ ਹੈ, ਇਹ ਗੋਲ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਲਗਾ ਦਾਂਗੇ। ਇਹ ਜਿਹੜੀ ਸਿਲਾਈ ਲਗਾਉਣੀ ਹੈ, ਇਹ ਤੁਸੀਂ ਅੱਧਾ ਇੰਚ ਤੋਂ ਘੱਟ ਨਹੀਂ ਲਾਉਣੀ, ਕਿਉਂਕਿ ਫੇਰ ਆਪਾਂ ਇਹਨੂੰ ਸਿਲਾਈ ਨੂੰ ਦੱਬਣਾ ਹੈਗਾ ਲੜ ਮੋੜ ਕੇ। ਇਸ ਕਰਕੇ ਜਿਹੜੀ ਸਿਲਾਈ ਹੈ ਥੋੜੀ ਤੁਸੀਂ ਡੂੰਘੀ ਲਾਇਓ। ਇਹ ਦੇਖੋ, ਇੰਨੀ ਕੁ ਜਗ੍ਹਾ ਛੱਡ ਕੇ ਜਿਹੜੀ ਇਹ ਸਿਲਾਈ ਹੈ ਇਹ ਲਾਉਣੀ ਹੈ। ਇਹ ਸਿਲਾਈ ਸੇਮ ਇਸੇ ਤਰ੍ਹਾਂ ਗਲਾਈ ਦੇ ਵਿੱਚ ਆਪਾਂ ਨੇ ਇੱਕ ਸਾਰ ਕੱਪੜਾ ਜਿਹੜਾ ਇਹ ਛੱਡਣਾ ਹੈਗਾ। ਦੇਖੋ, ਫਿਰ ਆਪਣੀ ਜਿਹੜੀ ਇਹ ਵਿਚਾਰਲੀ ਸਿਲਾਈ ਹੈ ਇਹ ਆ ਜੂ। ਇਹਨੂੰ ਤੁਸੀਂ ਦੋਨੇ ਜਿਹੜੀਆਂ ਲੈਗਾਂ ਦੀ ਇਹ ਸਿਉਣ ਇਹਨੂੰ ਆਪਦੇ ਕਿੰਨੀ ਨੂੰ ਇਸ ਤਰ੍ਹਾਂ ਕਰ ਲਿਓ। ਆ ਦੇਖੋ, ਇਸ ਤਰ੍ਹਾਂ। ਇਹ ਸਿਲਾਈ ਜਦੋਂ ਕੰਪਲੀਟ ਹੋ ਗਈ, ਫਿਰ ਆਪਾਂ ਜਿਹੜਾ ਆਪਣੀ ਵਿਚਲੀ ਲੱਤ ਹੈ ਉਹਨੂੰ ਇਸ ਤਰ੍ਹਾਂ ਕੱਢ ਲਾਂਗੇ। ਆ ਦੇਖੋ, ਆ ਦੇਖੋ, ਆਪਣਾ ਜਿਹੜੇ ਇਹ ਦੋਨੇ ਪਾਸੇ ਨੇ ਪਜਾਮੇ ਦੇ ਇਹ ਜੁੜ ਗਏ। ਹੁਣ ਆਪਾਂ ਨੇ ਪੁੱਠੇ ਕਰਕੇ ਜਿਹੜੀ ਆਹ ਸਿਲਾਈ ਹੈ ਇਹਨੂੰ ਆਪਾਂ ਇਸ ਤਰ੍ਹਾਂ ਇਹਦਾ ਜਿਹੜਾ ਲੜ ਇੱਕ ਵਾਰ ਵਿੱਚ ਮੋੜ ਕੇ ਇਸ ਤਰ੍ਹਾਂ ਆਪਾਂ ਇਹਨੂੰ ਦੱਬਾਂਗੇ। ਦੇਖੋ, ਆ ਦੇਖੋ, ਇਸ ਤਰ੍ਹਾਂ ਆਪਾਂ ਜਿਹੜੀ ਇਹ ਸਿਲਾਈ ਹੈ ਸਾਰੀ ਝੋਲੀ ਦੀ ਦੱਬਤੀ। ਇਸ ਤੋਂ ਬਾਅਦ ਇਹਨੂੰ ਆਪਾਂ ਸਿੱਧਾ ਕਰਾਂਗੇ। ਦੇਖੋ ਜੀ, ਜਿਹੜਾ ਆਪਣਾ ਇਹ ਪਜਾਮਾ ਹੈ, ਇਹਦੀ ਆਪਾਂ ਨੇ ਝੋਲੀ ਦੀ ਸਿਲਾਈ ਤੇ ਸਾਈਡਾਂ ਦੀਆਂ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਜੀ ਇਹਦਾ ਨੇਫਾ ਮੋੜਾਂਗੇ, ਕਿਉਂਕਿ ਆਪਣੀ ਜਿਹੜੀ ਲਾਸਟਿਕ ਹੈ ਕਈ ਵਾਰ ਘੱਟ ਚੌੜੀ ਹੁੰਦੀ ਹੈ ਜਾਂ ਵੱਧ ਚੌੜੀ ਹੁੰਦੀ ਹੈ। ਆਪਾਂ ਇਹਦਾ ਨੇਫਾ ਮੋੜ ਕੇ ਲਾਸਟਿਕ ਪਾ ਕੇ ਫਿਰ ਇਹਦੀ ਲੈਂਥ ਹੈ ਜਿਹੜੀ ਉਹ ਕਰਾਂਗੇ। ਫਿਰ ਆਪਾਂ ਨੂੰ ਜਿੰਨੀ ਲੈਂਥ ਤਿਆਰ ਆਪਾਂ ਉਨੀ ਨਿਸ਼ਾਨੀ ਲਾ ਕੇ ਆਪਣੀ ਮੂਰਲੀ ਹੈ ਜਿਹੜੀ ਉਹਨੂੰ ਫੋਲਡ ਕਰ ਦਾਂਗੇ। ਹੁਣ ਆਪਾਂ ਲਾਸਟਿਕ ਪਾਉਣ ਤੋਂ ਪਹਿਲਾਂ ਦੇਖੋ, ਜਿਹੜੀ ਆਪਣੀ ਇਹ ਪਿਛਲਾ ਪੱਲਾ ਹੈਗਾ, ਇਹ ਆਪਣਾ ਇਸ ਤਰ੍ਹਾਂ ਤਿਰਛਾ ਹੈ। ਇਹਨੂੰ ਤੁਸੀਂ ਉਰੋਂ ਇਸ ਤਰ੍ਹਾਂ ਪਿਛਲੇ ਪੱਲੇ ਤੋਂ ਫੋਲਡ ਕਰਨਾ ਹੈਗਾ ਇਸ ਤਰ੍ਹਾਂ। ਪਹਿਲਾਂ ਆਪਾਂ ਇਹਨੂੰ ਕੱਚਾ ਕਰਾਂਗੇ ਜੀ। ਇਸ ਤਰ੍ਹਾਂ ਆਪਾਂ ਇਹਨੂੰ ਪੋਲੇ ਹੱਥ ਨਾਲ ਇਸ ਤਰ੍ਹਾਂ ਇੱਕ ਸਾਰ ਆਪਾਂ ਸਾਰਾ ਜਿਹੜੀ ਇਹਦੀ ਸਿਲਾਈ ਲਾ ਦਾਂਗੇ। ਇਹਦਾ ਤੁਸੀਂ ਲੜ ਬਿਲਕੁਲ ਨਹੀਂ ਦੱਬਣਾ, ਬਸ ਇਹਨੂੰ ਇਸ ਤਰ੍ਹਾਂ ਸਿੰਗਲ ਹੀ ਫੋਲਡ ਕਰਨਾ। ਪਹਿਲਾਂ ਆਪਾਂ ਸਾਰਾ ਹੀ ਇਸ ਤਰ੍ਹਾਂ ਫੋਲਡ ਕਰਾਂਗੇ, ਫਿਰ ਇਸ ਤੇ ਬਾਅਦ ਚ ਆਪਾਂ ਇਹ ਚ ਲਾਸਟਿਕ ਪਾਵਾਂਗੇ। ਆ ਦੇਖੋ ਇਸ ਤਰ੍ਹਾਂ।
ਹਾਂਜੀ, ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜਾ ਇਹ ਚਾਰ ਸਫੇਰਾ ਇਹਦਾ ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਲਾਸਟਿਕ ਪਾਵਾਂਗੇ। ਦੇਖੋ, ਵੈਸੇ ਤਾਂ ਤੁਸੀਂ ਲਾਸਟਿਕ ਜਿਹੜੇ ਵੀ ਪਜਾਮੇ ਦਾ ਨਾਪ ਲੈ ਰਹੇ ਹੋ ਉਹਦੇ ਨਾਲ ਮਿਣ ਕੇ ਵੀ ਲਾਸਟਿਕ ਪਾ ਸਕਦੇ ਹੋ, ਲੇਕਿਨ ਜਿਹੜੀ ਆਮ ਆਪਾਂ ਜੇ ਲਾਸਟਿਕ ਪਾਉਣ ਦਾ ਹਿਸਾਬ ਕਿਤਾਬ ਕੀ ਹੁੰਦਾ, ਆਪਣੀ ਜਿਹੜੀ ਇਹ ਲਾਸਟਿਕ ਹੈ ਆਪਾਂ ਇਸ ਤਰ੍ਹਾਂ ਆਪਣੇ ਪਜਾਮੇ ਨੂੰ ਰੱਖਿਆ ਹੋਇਆ, ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਮਿਣ ਕੇ ਇਹਦੇ ਨਾਲ ਆਪਾਂ ਦੋ ਤਿੰਨ ਉਂਗਲਾਂ ਇਸ ਤਰ੍ਹਾਂ ਵੱਧ ਲਾਸਟਿਕ ਰੱਖ ਸਕਦੇ ਹਾਂ। ਇਹ ਜਿਹੜੀ ਆਪਣੀ ਲਾਸਟਿਕ ਹੈ ਇਸ ਤਰ੍ਹਾਂ ਬਿਲਕੁਲ ਸਹੀ ਆਉਂਦੀ ਹੈ ਜੀ। ਜੇਕਰ ਆਪਣੀ ਲਾਸਟਿਕ ਜ਼ਿਆਦਾ ਕੈੜੀ ਹੈ, ਇਸ ਤਰ੍ਹਾਂ ਆਪਾਂ ਨੂੰ ਲਫਾਉਣ 'ਚ ਬਹੁਤ ਦਿੱਕਤ ਆਉਂਦੀ ਹੈ, ਫਿਰ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ। ਲੇਕਿਨ ਜਿਹੜੀ ਇਹ ਲਾਸਟਿਕ ਦਾ ਹਿਸਾਬ ਕਿਤਾਬ ਹੈ ਇਹ ਬਸ ਇਸ ਤਰ੍ਹਾਂ ਹੀ ਹੁੰਦਾ। ਇਹ ਇੱਕ ਪਾਸਾ ਜਿੰਨਾ ਆਪਣਾ ਇਹ ਤਿਆਰ ਹੈ ਇਹਦੇ ਜਿੰਨੀ ਲਾਸਟਿਕ ਰੱਖ ਲਓ, ਆਪਾਂ ਜਿਹੜਾ ਜੋੜ ਲਾਉਣਾ ਉਨੀ ਕੁ ਆਪਾਂ ਇਹ ਤੋਂ ਵੱਧ ਰੱਖ ਲਓ। ਹੁਣ ਆਪਾਂ ਇਹਦੀ ਜਿਹੜੀ ਲਾਸਟਿਕ ਆ ਦੇਖੋ ਇਸ ਤਰ੍ਹਾਂ ਰੱਖ ਲਈ। ਹੁਣ ਆਪਾਂ ਇਹਦਾ ਜੋੜ ਲਾਉਣਾ। ਆਪਾਂ ਪਹਿਲਾਂ ਜਿਹੜੀ ਇਹ ਲਾਸਟਿਕ ਹੈ ਇਹਦਾ ਜੋੜ ਲਾਵਾਂਗੇ। ਇਹਦਾ ਜੋੜ ਜੀ ਇਸ ਤਰ੍ਹਾਂ ਆਪਾਂ ਨੇ ਇੱਕ ਲਾਸਟਿਕ ਨੂੰ ਆ ਦੇਖੋ ਇਸ ਤਰ੍ਹਾਂ ਸਿੱਧੀ ਕਰਕੇ ਗਲਾਈ ਦੇ ਵਿੱਚ ਇਹਨੂੰ ਇੱਕ ਦੂਜੀ ਦੇ ਉੱਪਰ ਰੱਖ ਕੇ ਆਪਾਂ ਇਹਦਾ ਜਿਹੜਾ ਜੋੜ ਹੈ ਉਹ ਲਾਵਾਂਗੇ। ਇਹਦੇ ਤੁਸੀਂ ਦੋ ਤਿੰਨ ਸਲਾਈਆਂ ਲਗਾ ਸਕਦੇ ਹੋ ਤਾਂ ਕਿ ਇਹ ਜਿਹੜੀ ਮਜ਼ਬੂਤ ਹੋ ਜੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਲਾਸਟਿਕ ਦਾ ਜਿਹੜਾ ਜੋੜ ਆ ਉਹ ਲਾ ਲਿਆ। ਇਹ ਲਾਸਟਿਕ ਮੈਂ ਇੱਕ ਹੋਰ ਚੀਜ਼ ਸੀ ਉਹਦੇ ਵਿੱਚੋਂ ਕੱਢੀ ਹੈ, ਉਹ ਫਟ ਗਈ, ਲਾਸਟਿਕ ਵਧੀਆ ਪਿਆ ਸੀ। ਦੇਖੋ, ਇਸ ਤਰ੍ਹਾਂ ਆਪਣਾ ਇਹ ਜਿਹੜਾ ਪਲਾਜ਼ੋ ਹੈ ਇਹਦੀ ਜਿਹੜੀ ਮੂਹਰਲੀ ਸਾਈਡ ਹੈ ਝੋਲੀ ਦੀ, ਉਹਨੂੰ ਆਪਾਂ ਰੱਖ ਕੇ ਉਹਦੇ ਵਿੱਚ ਇਸ ਤਰ੍ਹਾਂ ਜਿਹੜੀ ਆਪਣੀ ਇਹ ਲਾਸਟਿਕ ਹੈ ਆ ਦੇਖੋ ਗੋਲ, ਇਹਨੂੰ ਇਸੇ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਵਿੱਚ ਰੱਖ ਕੇ ਇਹਦੇ ਆਲੇ ਦੁਆਲੇ ਆ ਦੇਖੋ ਇਹ ਲਾਸਟਿਕ ਤੇ ਸਿਉਂ ਨਹੀਂ ਲੱਗਣੀ ਚਾਹੀਦੀ। ਆਪਾਂ ਨੇ ਇਸ ਤਰ੍ਹਾਂ ਲਾਸਟਿਕ ਵਿੱਚ ਪਾ ਕੇ ਇੱਕ ਪੈਰ ਦਾ ਕੱਪੜਾ ਜਿਹੜਾ ਇਹ ਆਪਾਂ ਵੱਧ ਰੱਖਾਂਗੇ, ਇਹ ਤੇ ਆਪਾਂ ਸਿਲਾਈ ਲਾਵਾਂਗੇ।
ਇਹ ਜਿਹੜੀ ਸਿਲਾਈ ਲਾਵਾਂਗੇ ਆਪਾਂ, ਇਹ ਲਾਸਟਿਕ ਦੇ ਉੱਪਰ ਨਹੀਂ ਆਉਣੀ ਚਾਹੀਦੀ। ਆ ਦੇਖੋ, ਤੁਸੀਂ ਇਹਨੂੰ ਇਸ ਤਰ੍ਹਾਂ ਇਹ ਲਾਸਟਿਕ ਨੂੰ ਆਪਣੇ ਅੱਗੇ ਇਸ ਤਰ੍ਹਾਂ ਕਰਕੇ ਆ ਦੇਖੋ, ਐਵੇਂ ਸਿਲਾਈ ਲਾਉਣੀ ਹੈ ਇਹਦੀ। ਇਹ ਲਾਸਟਿਕ ਪਾਉਣ ਦਾ ਬਿਲਕੁਲ ਸਹੀ ਤਰੀਕਾ ਹੈ ਤੇ ਸੌਖਾ ਵੀ ਹੈ। ਆਹ ਆਪਣੇ ਜਿਹੜੇ ਪਿਛਲੇ ਪੱਲੇ ਨੇ ਇਹ ਵੱਧ ਕੱਟੇ ਹੁੰਦੇ ਨੇ, ਇਹ ਥੋੜ੍ਹੇ ਜਿਹੇ ਰੇਬ ਹੁੰਦੇ ਨੇ। ਇੱਥੋਂ ਤੁਸੀਂ ਧਿਆਨ ਨਾਲ ਹੌਲੀ ਹੌਲੀ ਪਾਉਣੀ ਹੈਗੀ, ਇੱਥੇ ਵਲ ਨਹੀਂ ਪੈਣਾ ਚਾਹੀਦਾ। ਆ ਦੇਖੋ ਇਸ ਤਰ੍ਹਾਂ ਇਹ ਥੋੜ੍ਹੀ ਰੇਬ ਹੁੰਦੀ ਹੈ, ਪੋਲੇ ਜਿਹੇ ਹੱਥ ਨਾਲ ਇੱਥੋਂ ਆਪਾਂ ਫੇਰ ਜਦੋਂ ਆਪਣੇ ਲਵੇ ਐਵੇਂ ਆ ਜੇ, ਫਿਰ ਆਪਾਂ ਇਹਨੂੰ ਜਿਹੜੀ ਲਾਸਟਿਕ ਨੂੰ ਇਸ ਤਰ੍ਹਾਂ ਖਿੱਚ ਲਓ। ਜਿਹੜੀ ਇੱਧਰ ਆਪਾਂ ਪਾਤੀ, ਇੱਧਰ ਆਪਾਂ ਜਿਹੜੇ ਵਲ ਨੇ ਇਕੱਠੇ ਕਰ ਦਿਓ, ਇਹ ਲਾਸਟਿਕ ਨੂੰ ਆਪਦੇ ਕੰਨੀ ਫੇਰ ਖਿੱਚ ਲਓ। ਇਸ ਤਰ੍ਹਾਂ ਆਪਣੀ ਲਾਸਟਿਕ ਹੈ ਜਿਹੜੀ, ਆਹ ਦੇਖੋ, ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਕੇ ਬਿਲਕੁਲ ਖਿੱਚ ਲਓ ਜੀ ਇਹਨੂੰ ਐਨ, ਕਿਉਂਕਿ ਫਿਰ ਇੱਕ ਸਾਰ ਹੋ ਜੂਗੀ। ਦੇਖੋ ਸਾਰੇ ਸੇਮ ਹੈ ਜਿਹੜੇ ਇਹ ਵਲ ਨੇ ਸੇਮ ਪੈਣਗੇ। ਇਹਨੂੰ ਪੂਰੀ ਜਿੰਨਾ ਆਪਣਾ ਨੇਫਾ ਇਹਨੂੰ ਇਸ ਤਰ੍ਹਾਂ ਖਿੱਚ ਕੇ ਫਿਰ ਆਪਾਂ ਜਿਹੜੀ ਇਹਦੀ ਸਿਲਾਈ ਹੈਗੀ ਉਹ ਲਾਵਾਂਗੇ। ਆਹ ਦੇਖੋ ਇਸ ਤਰ੍ਹਾਂ ਇਹਨੂੰ ਸੈੱਟ ਕਰਕੇ ਆਪਾਂ ਨੇ ਜਿੱਥੋਂ ਆਪਾਂ ਨੇ ਨੇਫਾ ਸਟਾਰਟ ਕਰਿਆ ਤੀ ਇਹਦਾ ਲਾਸਟਿਕ ਦਾ ਮਾਰਨਾ, ਇਹਦੀ ਸੇਧ ਦੇ 'ਚ ਆਪਾਂ ਉਰੇ ਵਿਚਾਲੇ ਬਿਲਕੁਲ ਆਪਾਂ ਇਹਦੇ ਵਿਚਾਲੇ ਸਿਰਫ ਇੱਕ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਨੇ ਇਹ ਖਿੱਚਣਾ ਨਹੀਂ, ਕੁਛ ਨਹੀਂ ਕਰਨਾ। ਜਿੱਥੋਂ ਆਪਾਂ ਨੇ ਮਸ਼ੀਨ ਧਰੀ, ਆਪਾਂ ਨੇ ਇੱਥੋਂ ਹੱਥ ਪਾਇਆ ਬਲਾਂ ਤੋਂ, ਬਸ ਆਪਾਂ ਨੇ ਇੰਨੀ ਚੀਜ਼ ਖਿੱਚਣੀ ਹੈ। ਇਹ ਇੰਨੀ ਚੀਜ਼ ਖਿੱਚ ਕੇ ਆਪਾਂ ਇਹਨੂੰ ਸੈੱਟ ਕਰਕੇ, ਜੇਕਰ ਤੁਹਾਡੇ ਲਵੇ ਦੂਸਰੀ ਹੱਥ ਵਾਲੀ ਮਸ਼ੀਨ ਹੈ ਤਾਂ ਤੁਸੀਂ ਹੋਰ ਵੀ ਕਿਸੇ ਦੀ ਹੈਲਪ ਲੈ ਸਕਦੇ ਹੋ ਇਹਨੂੰ ਪਿੱਛੇ ਖਿੱਚਣ ਲਈ, ਲੇਕਿਨ ਜੇ ਪੈਰਾਂ ਵਾਲੀ ਮਸ਼ੀਨ ਹੈ ਤਾਂ ਤੁਸੀਂ ਆਪਣੇ ਹੱਥ ਨਾਲ ਇਹਨੂੰ ਇਸ ਤਰ੍ਹਾਂ ਪਿੱਛੇ ਖਿੱਚੀ ਜਾਇਓ।
ਆ ਦੇਖੋ, ਤੁਸੀਂ ਇਹਦੇ ਕੋਈ ਉਹ ਨਹੀਂ ਕਰਨਾ, ਬਸ ਜਿੱਥੋਂ ਤੁਸੀਂ ਖਿੱਚਣਾ ਇਹ ਵਿੱਚ ਆਪਦੇ ਆਪ ਐਡਜਸਟ ਹੋ ਜੂਗੀ। ਇਸ ਤਰ੍ਹਾਂ ਸਾਫ਼ ਕਰਕੇ ਤੁਸੀਂ ਇੱਕ ਹੱਥ ਨਾਲ ਇਹਨੂੰ ਪਿੱਛੋਂ ਇਸ ਤਰ੍ਹਾਂ ਖਿੱਚਣਾ। ਇਲਾਸਟਿਕ ਹੈ ਜਿਹੜੀ ਆਪਣੀ ਪੈ ਗਈ, ਇਹਦੀ ਫਾਈਨਲ ਲੁੱਕ ਹੈ ਜਿਹੜੀ ਇਸ ਤਰ੍ਹਾਂ ਆਈ ਹੈ। ਦੇਖੋ, ਬਿਲਕੁਲ ਆਸਾਨ ਹੈ ਇਸ ਤਰ੍ਹਾਂ ਇਲਾਸਟਿਕ ਪਾਉਣੀ। ਹੁਣ ਆਪਾਂ ਇਹਦੀ ਜਿਹੜੀ ਲੈਂਥ ਹੈ ਉਹ ਰੱਖਾਂਗੇ। ਆਪਾਂ ਨੂੰ ਜਿੰਨੀ ਲੈਂਥ ਤਿਆਰ ਹੈ ਆਪਾਂ ਉਹ ਰੱਖ ਕੇ ਉਹਦੀ ਨਿਸ਼ਾਨੀ ਲਾ ਕੇ ਫਿਰ ਆਪਾਂ ਜਿਹੜੀ ਹੇਠੋਂ ਇਹਦੀ ਮੂਹਰੀ ਹੈ ਉਹ ਫੋਲਡ ਕਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਜਿੰਨੀ ਇਹ ਰੱਖਣੀ ਆ ਆਪਣੀ ਪਲਾਜ਼ੋ ਤਿਆਰ ਹੁੰਦਾ ਉਨੀ ਆਪਾਂ ਇੱਥੇ ਨਿਸ਼ਾਨੀ ਲਾ ਲਾਂਗੇ। ਮੇਰਾ ਪਲਾਜ਼ੋ ਹੈ ਜਿਹੜਾ ਉਹ ਚੌਂਤੀ ਇੰਚ ਤਿਆਰ ਹੈ। ਮੈਂ ਚੌਂਤੀ ਇੰਚ ਤੇ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਫਿਰ ਆਪਾਂ ਨੇ ਕੀ ਕਰਨਾ ਜੀ, ਇਸ ਤਰ੍ਹਾਂ ਆਪਣੀ ਮੂਹਰੀ ਤੇ ਨਿਸ਼ਾਨੀ ਲਾ ਲਈ ਆਪਾਂ ਲੈਂਥ ਦੀ। ਫਿਰ ਆਪਣੇ ਹੁਣ ਜਿੰਨਾ ਨੀਚੇ ਦੇਖੋ ਇਹ ਢਾਈ ਇੰਚ ਹੈ, ਤਾਂ ਢਾਈ ਇੰਚ ਆਪਾਂ ਉਰੇ ਨਿਸ਼ਾਨੀ ਲਾ ਲਾਂਗੇ, ਢਾਈ ਇੰਚ ਦੀ ਆਪਾਂ ਉਰੇ ਨਿਸ਼ਾਨੀ ਲਾ ਲਾਂਗੇ। ਤੇ ਫਿਰ ਇਸ ਸਾਈਡ ਵੀ ਆਪਾਂ ਢਾਈ ਢਾਈ ਇੰਚ ਛੱਡ ਕੇ ਨਿਸ਼ਾਨੀ ਲਾ ਦਾਂਗੇ, ਕਿਉਂਕਿ ਫਿਰ ਜਦੋਂ ਆਪਾਂ ਫੋਲਡ ਕਰਾਂਗੇ ਬਿਲਕੁਲ ਸਹੀ ਹੈ ਜਿਹੜਾ ਆਪਣਾ ਉਹ ਫੋਲਡ ਹੋਊਗਾ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਜਦੋਂ ਫੋਲਡ ਕਰਦੇ ਹਾਂ ਜੀ, ਆਪਾਂ ਜਿਹੜੀ ਇਹਦੀ ਸਿਲਾਈ ਹੈ ਆਹ ਆਪਣੀ ਜਿਹੜੀ ਲੱਤ ਵਾਲੀ ਵਿਚਲੀ ਸਿਲਾਈ ਹੁੰਦੀ ਹੈ ਇੱਥੋਂ ਸਟਾਰਟ ਕਰਦੇ ਹੁੰਦੇ ਆ। ਆਪਣੀ ਮੂਹਰੀ ਨੂੰ ਇਸ ਤਰ੍ਹਾਂ ਖੋਲ ਕੇ ਜਿਹੜੀ ਆਪਾਂ ਆਹ ਉਦੋਂ ਮੂਹਰੀ ਰੱਖ ਕੇ ਸਿਲਾਈ ਲਾਈ ਤੀ, ਜਿਹੜਾ ਇਹਦਾ ਕੱਪੜਾ ਇਹਨੂੰ ਤੁਸੀਂ ਇਸ ਤਰ੍ਹਾਂ ਕਰਨਾ ਹੈ, ਕਿਉਂ ਇਹ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ ਇਹ ਆਪਣੀ ਜਦੋਂ ਨਾ ਆਪਾਂ ਫਿਰ ਪਹਿਨਦੇ ਆ ਫਿਰ ਉਹਦੇ ਵਿੱਚ ਇਹ ਵੀ ਜੇ ਆਪਾਂ ਦੋਨੇ ਇੱਕ ਸਾਈਡ ਕਰਕੇ ਫਿਰ ਵੀ ਆਪਣੇ ਇਹ ਜਿਹੜੀ ਖਿੱਚ ਹੈ ਉਹ ਪੈਂਦੀ ਹੈ। ਇਹਨੂੰ ਤੁਸੀਂ ਸਿਲਾਈ ਨੂੰ ਇਸ ਤਰ੍ਹਾਂ ਕਰ ਲੈਣਾ, ਦੋਨੋਂ ਸਾਈਡ ਇੱਕ ਸਿਲਾਈ ਇੱਧਰ ਕਰ ਲੈਣੀ, ਇੱਕ ਇੱਧਰ। ਫਿਰ ਆਪਾਂ ਨੇ ਜਿਹੜਾ ਇਹ ਫੋਲਡ ਕਰਨਾ, ਜਿਹੜੀ ਆਪਣੀ ਇਹ ਨਿਸ਼ਾਨੀ ਲਾਈ ਹੈ ਇਸ ਤਰ੍ਹਾਂ ਦੇਖੋ, ਜਿੱਥੋਂ ਜਿੱਥੋਂ ਵੀ ਆਪਣੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ।
ਜਿਹੜੀਆਂ ਇਹ ਸਾਰੀਆਂ ਨਿਸ਼ਾਨੀਆਂ ਨੇ, ਇਹ ਆਪਾਂ ਇਸ ਤਰ੍ਹਾਂ ਅੱਗੇ ਲੈ ਆਵਾਂਗੇ। ਦੇਖੋ, ਇਸ ਤਰ੍ਹਾਂ ਇਹ ਨਿਸ਼ਾਨੀਆਂ ਲਾਉਣ ਨਾਲ ਆਪਣਾ ਬਹੁਤ ਜਿਹੜਾ ਸਹੀ ਹੈ ਇਹ ਫੋਲਡ ਹੋਊਗਾ। ਇਸ ਤਰ੍ਹਾਂ ਕਰਨ ਤੋਂ ਬਾਅਦ ਫਿਰ ਆਪਾਂ ਇਹਦੀ ਤੁਸੀਂ ਤਰਪਾਈ ਵੀ ਕਰ ਸਕਦੇ ਹੋ ਕੱਚਾ ਕਰਕੇ, ਲੇਕਿਨ ਜੇ ਤੁਸੀਂ ਇਹਦੀ ਸਿਲਾਈ ਲਾਉਣੀ ਹੈ ਤਾਂ ਤੁਸੀਂ ਸਿਲਾਈ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਦਾਂਗੇ, ਉਰੋਂ ਆਪਾਂ ਇਹਦੀ ਜਿਹੜੀ ਸਿਲਾਈ ਹੈ ਉਹ ਲਗਾਉਣੀ ਸਟਾਰਟ ਕਰਾਂਗੇ। ਇਹ ਦੇਖੋ, ਇਸ ਤਰ੍ਹਾਂ ਇਹਦੇ ਜਿਹੜੀ ਆਪਾਂ ਨੇ ਸਿਲਾਈ ਹੈ ਲਾਤੀ। ਦੇਖੋ, ਵਿੱਚੋਂ ਇਹ ਸਿਲਾਈ ਹੈ ਜਿਹੜੀ ਬਿਲਕੁਲ ਇਹਦੀ ਸੇਧ ਚ ਆਊ, ਤੇ ਜਿਹੜੀ ਆਪਾਂ ਉਰੋਂ ਸਟਾਰਟ ਕੀਤੀ ਤੀ ਬਿਲਕੁਲ ਇਹਦੇ ਵਿੱਚ ਕੋਈ ਬਲ ਨਹੀਂ ਪੈਂਦਾ ਹੈਗਾ। ਲੇਕਿਨ ਕਈ ਕੀ ਕਰਦੇ ਨੇ, ਪਹਿਲਾਂ ਇਹਨੂੰ ਲੇੜ ਮਾਰ ਕੇ ਜਿਹੜੀ ਬਾਅਦ 'ਚ ਹੈ ਲੱਤ ਦੀ ਸਿਉਣ ਆਹ ਵਾਲੀ ਬਾਅਦ ਚ ਲਾਉਂਦੇ ਨੇ, ਲੇਕਿਨ ਜਿਹੜਾ ਪਲਾਜ਼ੋ ਦਾ ਲੇੜ ਹੈ ਜਾਂ ਕਿਸੇ ਵੀ ਜੈਂਟਸ ਪਜਾਮੇ ਦਾ ਲੇੜ ਹੈ ਉਹ ਇਸ ਤਰ੍ਹਾਂ ਹੀ ਫੋਲਡ ਹੁੰਦਾ ਹੈ। ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਦੂਸਰਾ ਪੌਂਚਾ ਹੈਗਾ ਉਹਦਾ ਲੇੜ ਮਾਰ ਦਾਂਗੇ ਤੇ ਆਪਣਾ ਜਿਹੜਾ ਇਹ ਪਲਾਜ਼ੋ ਹੈ ਇਹ ਕੰਪਲੀਟ ਆ। ਸੋਨੂੰ ਜਿਹੜੀ ਮੇਰੀ ਅੱਜ ਦੀ ਪਲਾਜ਼ੋ ਦੀ ਸਟਿਚਿੰਗ ਦੀ ਵੀਡੀਓ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਿਓ। ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।